ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਸ਼ਮੇਸ਼ ਕਲਾਥ ਹਾਊਸ ਅਜਨਾਲਾ ਤੇ ਤੁਹਾਡੇ ਸਾਰਿਆਂ ਦਾ ਫਿਰ ਤੋਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਜੀ, ਲੋਹੜੀ ਆ ਰਹੀ ਆ ਤੇ ਆਪਾਂ ਸੇਲ ਲਗਾ ਦਿੱਤੀ ਆ ਜੀ। ਸਪੈਸ਼ਲ ਲੋਹੜੀ ਆਫਰ ਦੇ ਵਿੱਚ ਕਾਫੀ ਸਾਰੇ ਸੂਟਾਂ ਦੇ, ਪਾਰਟੀ ਵੇਅਰ ਸੂਟਾਂ ਦੇ ਵੀ ਹੈਵੀ ਡਿਸਕਾਊਂਟ ਮਿਲੇਗਾ, ਪਲੱਸ ਗਰਮੀਆਂ ਵਾਲੇ ਹਰ ਇੱਕ ਤਰ੍ਹਾਂ ਦੇ ਸੂਟ ਦੇ ਉੱਤੇ ਤੁਹਾਨੂੰ ਹੈਵੀ ਡਿਸਕਾਊਂਟ ਮਿਲੇਗਾ ਲੋਹੜੀ ਵਾਲੇ ਦਿਨ ਤੱਕ। ਅੱਜ ਤੋਂ, ਜਾਣੀ ਕਿ ਪੰਜ ਜਨਵਰੀ ਦੋ ਹਜ਼ਾਰ ਪੱਚੀ ਤੋਂ ਲੈ ਕੇ ਤੇਰਾਂ ਜਨਵਰੀ ਦੋ ਹਜ਼ਾਰ ਪੱਚੀ ਤੱਕ, ਲੋਹੜੀ ਵਾਲੇ ਦਿਨ ਤੱਕ ਇਹ ਸੇਲ ਚੱਲੇਗੀ ਜੀ, ਜਿਸ ਦੇ ਵਿੱਚ ਤੁਹਾਨੂੰ ਕਾਫੀ ਸਾਰਾ ਹੈਵੀ ਡਿਸਕਾਊਂਟ ਮਿਲੇਗਾ ਸਾਰੀਆਂ ਆਈਟਮਾਂ ਦੇ ਉੱਪਰ। ਸ਼ਾਲ, ਸਟਾਲ, ਵਿੰਟਰ ਵਾਲੇ ਸਾਰੇ ਸਟੱਫ ਦੇ ਉੱਤੇ heavy discount, plus party wear ਦੇ ਵਿੱਚ ਵੀ ਕਾਫੀ ਸਾਰੀ ਵੈਰਾਈਟੀ ਰੈਡੀ ਆ ਜੀ। ਤੇ ਬਾਕੀ ਅੱਜ ਦਾ ਤੁਹਾਨੂੰ ਆਪਾਂ ਆਰਟੀਕਲ ਖੋਲ੍ਹ ਕੇ ਦਿਖਾਉਂਦੇ ਆ। ਇਹ ਸਭ ਤੋਂ ਪਹਿਲਾਂ ਕਲਰ ਚਾਰਟ ਚੈੱਕ ਕਰੋ, ਬਹੁਤ ਹੀ ਸੋਹਣਾ ਕਲਰ ਚਾਰਟ ਆਇਆ ਵਾ। ਗਰਮ ਸੂਟ ਆਉਣਗੇ ਸਟਾਲ ਦੇ ਨਾਲ ਤੇ ਇਹਦੇ ਵਿੱਚ ਕਲਰ ਆ wine, bottle green, navy blue, ਫਿਰੋਜ਼ੀ ਤੇ ਮਹਿਰੂਨੀ ਸ਼ੇਡ। ਆਪਾਂ ਪੀਸ ਵੀ ਤੁਹਾਨੂੰ ਖੋਲ੍ਹ ਕੇ ਚੈੱਕ ਕਰਾਉਂਦੇ ਆ ਜੀ। ਹਲੋ, ਇਹ ਸਭ ਤੋਂ ਪਹਿਲਾਂ ਕਲਰ ਆਏਗਾ ਜੀ ਨੇਵੀ ਬਲੂ। ਇਹ ਡਿਜ਼ਾਈਨਰ ਸ਼ਰਟ ਆਏਗੀ ਜੀ, ਪਸ਼ਮੀਨੇ ਦੇ ਵਿੱਚ ਸ਼ਰਟ ਹੈ ਡਿਜ਼ਾਈਨਰ। ਇਹ ਗਲੇ ਦੇ ਉੱਪਰ ਪੱਟੀ ਬਣੀ ਹੈ, ਇੱਧਰ ਫੋਕਸ ਮਾਰਿਓ, ਇਹ ਗਲੇ ਦੇ ਉੱਪਰ ਪੱਟੀ ਬਣੀ ਆ ਜੀ, ਨਾਲ ਘੇਰੇ ਦੇ ਉੱਪਰ ਫਲਾਵਰਸ ਆ ਜੀ। ਇਹ ਘੇਰਾ ਬਣਿਆ ਆ। ਇਹ ਸਾਈਡ ਤੇ ਇਹਦੀਆਂ ਬਾਜੂ ਬਣੀਆਂ ਹੋਈਆਂ ਨੇ, ਇਹ ਸਾਈਡ ਤੇ ਬਾਜੂ ਦੇਖ ਲਓ। ਤੇ ਇਹਦੀ ਸ਼ਰਟ ਦੀ ਬੈਕ ਵੀ ਪ੍ਰਿੰਟ ਆਏਗੀ ਜੀ, ਇਹ ਸ਼ਰਟ ਦੀ ਬੈਕ ਦੇ ਉੱਪਰ ਪ੍ਰਿੰਟ ਆਏਗਾ ਤੇ ਨਾਲ ਬਾਟਮ ਵੀ ਇਹਦੇ ਤੂਸ਼ ਦੀ ਰਹਿਣੀ ਆ ਜੀ, ਪਸ਼ਮੀਨੇ ਤੂਸ਼ ਦੀ ਬਾਟਮ ਨੇਵੀ ਬਲੂ ਕਲਰ ਦੀ। ਤੇ ਨਾਲ ਜਿਹੜਾ ਸਟਾਲ ਹੈ ਇਹਦਾ, ਬਹੁਤ ਹੀ ਸੋਹਣਾ ਫੁਲਕਾਰੀ ਲੁੱਕ ਦਾ, ਆਰੀ ਡਿਜ਼ਾਈਨ ਦਾ ਪ੍ਰਿੰਟ ਦੇ ਵਿੱਚ ਸਟਾਲ ਰਹੇਗਾ ਜੀ, ਕਸ਼ਮੀਰੀ ਲੁੱਕ ਦਾ ਬਹੁਤ ਹੀ ਸੋਹਣਾ ਸਟਾਲ ਆ ਜੀ। ਇਹ ਫੁੱਲ ਸਾਈਜ਼ ਸਟਾਲ ਆ, ਚੈੱਕ ਕਰੋ, ਬਹੁਤ ਹੀ ਸੋਹਣੀ ਗ੍ਰੇਸ ਹੈ ਜੀ ਸਟਾਲ ਦੀ ਵੀ, ਅਲਟੀਮੇਟ ਡਿਜ਼ਾਈਨ ਤੇ ਬਹੁਤ ਹੀ ਸੋਹਣਾ ਸੂਟ ਬਣਿਆ ਵਾ। ਪਹਿਲਾ ਹੈ ਜੀ ਨੇਵੀ ਬਲੂ ਕਲਰ, ਦੂਸਰਾ ਕਲਰ ਹੈ ਜੀ ਇਹਦੇ ਵਿੱਚ ਬੋਟਲ ਗ੍ਰੀਨ ਜਾਂ ਮੂੰਗੀਆ ਕਲਰ ਕਹਿ ਸਕਦੇ ਹੋ ਜੀ, ਬੋਟਲ ਗ੍ਰੀਨ। ਡਿਜ਼ਾਈਨ ਸਾਰਿਆਂ ਦੇ ਸੇਮ ਰਹਿਣਗੇ, ਪੈਟਰਨ ਸਾਰਿਆਂ ਦੇ ਸੇਮ ਰਹਿਣਗੇ, ਇਹ ਬਸ ਕਲਰਾਂ ਦਾ ਡਿਫਰੈਂਸ ਆਏਗਾ ਜੀ। ਇਹ ਦੇਖੋ, ਤੀਸਰਾ ਕਲਰ ਹੈ ਜੀ ਇਹਦੇ ਵਿੱਚ ਮੋਰ ਪੰਖੀਆ ਫਿਰੋਜ਼ੀ, ਇਹ ਮੋਰ ਪੰਖੀਆ ਕਲਰ ਹੈ ਜੀ, ਇਹਦੇ ਨਾਲ ਸਟਾਲ ਬਣਿਆ ਆਏਗਾ। ਚੌਥਾ ਕਲਰ ਹੈ ਜੀ ਵਾਈਨ ਕਲਰ, ਇਹ ਨਾਲ ਇਹਦਾ ਸਟਾਲ ਆਏਗਾ ਜੀ। ਤੇ ਪੰਜਵਾਂ ਕਲਰ ਆਏਗਾ ਜੀ ਇਹਦੇ ਵਿੱਚ ਮਹਿਰੂਨੀ ਸ਼ੇਡ, ਇਹ ਬਹੁਤ ਹੀ ਸੋਹਣੀ ਚੈਰੀ ਮਹਿਰੂਨ ਜਿਹੀ ਸ਼ੇਡ ਹੈਗੀ ਆ ਜੀ, ਤੇ ਇਹ ਨਾਲ ਇਹਦਾ ਸਟਾਲ ਆਏਗਾ।
ਪੰਜ ਰੰਗਾਂ ਦਾ ਕਲਰ ਚਾਰਟ ਆ ਜੀ। ਤੇ ਇਹ ਜਿਹੜਾ ਆਰਟੀਕਲ ਤੁਹਾਨੂੰ ਦਿਖਾਇਆ ਵਾ, ਇਹ ਵੀ ਆਏਗਾ ਜੀ ਸਪੈਸ਼ਲ ਲੋਹੜੀ ਆਫਰ ਦੇ ਵਿੱਚ। ਓਪਨ ਚੈਲੰਜ ਰੇਟ ਰਹੇਗਾ ਜੀ, ਜਿੱਥੋਂ ਮਰਜ਼ੀ ਟਰਾਈ ਕਰੋ, ਸਾਡੇ ਰੇਟ ਤੇ ਕੋਈ ਨਹੀਂ ਇਹ ਚੀਜ਼ ਦੇ ਸਕੇਗਾ। ਇਹਨਾਂ ਚੀ ਸੂਟਾਂ ਦੇ ਰੇਟ ਜਾਣਨ ਦੇ ਵਾਸਤੇ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ ਜੀ, ਤੇ ਉੱਥੇ ਤੁਸੀਂ ਇਹਨਾਂ ਸੂਟਾਂ ਦੇ ਆਰਡਰ ਵੀ ਪਲੇਸ ਕਰ ਸਕਦੇ ਹੋ ਸਾਨੂੰ। ਤੇ ਬਾਕੀ ਜਿਹੜੇ ਵੀ ਦਰਸ਼ਕ ਇਸ ਵੀਡੀਓ ਨੂੰ, ਨਵੇਂ ਦਰਸ਼ਕ ਜਿਹੜੇ ਵੀਡੀਓ ਨੂੰ ਦੇਖਦੇ ਪਏ ਆ, ਉਹਨਾਂ ਨੂੰ ਬੇਨਤੀ ਆ ਜੀ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਅਪਡੇਟਸ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਤੇ ਲਾਈਕ ਸ਼ੇਅਰ ਵੀ ਜਰੂਰ ਕਰਿਆ ਕਰੋ, ਤੁਹਾਡੇ ਇੱਕ ਇੱਕ ਲਾਈਕ ਨਾਲ ਸਾਨੂੰ ਮੋਟੀਵੇਸ਼ਨ ਦਾ ਡੋਜ਼ ਵੀ ਮਿਲਦਾ ਹੈ।